ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਲੋਕ ਸਭਾ ਚੋਣਾਂ ਦੀ ਸਭ ਤੋਂ ਭਖੀ ਹੋਈ ਸੀਟ ਖਡੂਰ ਸਾਹਿਬ, ਜਿੱਥੇ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਜਸਵੀਰ ਸਿੰਘ ਗਿੱਲ ਉਰਫ ਡਿੰਪਾ। ਜੀ ਹਾਂ, ਇਹ ਹੋਣਗੇ ਖਡੂਰ ਸਾਹਿਬ ਸੀਟ ਤੋਂ ਕਾਂਗਰਸੀ ਉਮੀਦਵਾਰ। ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਵਿੱਚ ਕਾਂਗਰਸ ਸੇਵਾ ਦਲ ਦੇ ਅਧਿਅਕਸ਼ ਸੁਭਾਸ਼ ਭਾਰਗਵ ਦੀ ਅਗਵਾਈ ਵਿੱਚ ਇੱਕ ਸਾਈਕਲ ਰੈਲੀ ਵੀ ਕੱਢੀ ਗਈ, ਤਾਂ ਜੋ ਜਸਵੀਰ ਸਿੰਘ ਗਿੱਲ ਲਈ ਚੋਣ ਪ੍ਰਚਾਰ ਕੀਤਾ ਜਾ ਸਕੇ। ਖਡੂਰ ਸਾਹਿਬ ਸੀਟ ਤੋਂ ਅਗਰ ਗੱਲ ਕੀਤੀ ਜਾਵੇ ਤਾਂ bibi zagir kaur ਅਕਾਲੀ ਦਲ ਵੱਲੋਂ ਅਤੇ ਅਕਾਲੀ ਟਕਸਾਲੀਆਂ ਵੱਲੋਂ ਜੇ ਜੇ ਸਿੰਘ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ bibi paramjit kaur khalra ਅਤੇ ਹੁਣ ਕਾਂਗਰਸ ਵੱਲੋਂ ਜਸਵੀਰ ਸਿੰਘ ਗਿੱਲ ਉਰਫ ਡਿੰਪਾ ਦਾ ਨਾਮ ਅਨਾਉਂਸ ਕਰ ਦਿੱਤਾ ਗਿਆ ਹੈ। ਪਰ ਜੇਕਰ ਪੱਲਾ ਦੇਖਿਆ ਜਾਵੇ ਤਾਂ ਸਭ ਤੋਂ ਭਾਰਾ ਪੱਲਾ ਇਸ ਵੇਲੇ ਇਹਨਾਂ ਆਗੂਆਂ ਦੇ ਵਿੱਚੋਂ bibi paramjit kaur khalra ਦਾ ਹੀ ਨਜ਼ਰ ਆਉਂਦਾ ਹੈ। ਪਰ ਕਾਂਗਰਸੀ ਆਗੂ ਆਖਿਰ ਕੀ ਕਹਿ ਰਹੇ ਨੇ ਆਪਣੀ ਸੀਟ ਬਾਰੇ, ਆਓ ਸੁਣਦੇ ਹਾਂ।
ਸਰ, ਜਿਹੜੀ ਕਿ ਸੇਵਾ ਦਲ ਵੱਲੋਂ ਕਪੂਰਥਲਾ ਵਿੱਚ ਬਾਈਕ ਰੈਲੀ ਕੱਢੀ ਜਾ ਰਹੀ ਹੈ, ਕੀ ਮੋਟਿਵ ਹੈ ਇਸ ਰੈਲੀ ਦਾ?
ਦੇਖੋ, ਇਸ ਤਰ੍ਹਾਂ ਹੈ ਕਿ ਕਾਂਗਰਸ ਸੇਵਾ ਦਲ ਨੂੰ ਜਿਹੜੀ ਸਾਡੀ ਆਲ ਇੰਡੀਆ ਕਾਂਗਰਸ ਸੇਵਾ ਦਲ ਦੇ ਚੀਫ ਲਾਲਜੀ ਦੇਸਾਈ ਜੀ ਔਰ ਰਾਹੁਲ ਗਾਂਧੀ ਜੀ ਵੱਲੋਂ ਇਹ ਦਿਸ਼ਾ ਨਿਰਦੇਸ਼ ਮਿਲਿਆ ਹੈ ਕਿ ਲੋਕ ਸਭਾ ਦੀ ਚੋਣ ਨੂੰ ਦੇਖਦੇ ਹੋਏ ਪੂਰੇ ਹਿੰਦੁਸਤਾਨ ਦੇ ਵਿੱਚ, ਨਾ ਸਿਰਫ ਪੰਜਾਬ, ਪੂਰੇ ਇੰਡੀਆ ਦੇ ਵਿੱਚ ਬਾਈਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਤੋਂ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਅੰਮ੍ਰਿਤਸਰ ਤੋਂ ਇਹਦੀ ਸ਼ੁਰੂਆਤ, ਫਿਰ ਉਸ ਤੋਂ ਬਾਅਦ ਜਲੰਧਰ ਕੱਲ੍ਹ ਹੋਈ ਸੀਗੀ, ਅੱਜ ਕਪੂਰਥਲੇ ਦੇ ਵਿੱਚ ਇਹ ਰੈਲੀ ਕੱਢੀ ਜਾ ਰਹੀ ਹੈ। ਇਹਦਾ ਮਕਸਦ ਇਹ ਹੈ ਕਿ ਜਿਹੜੇ ਪਿਛਲੇ 5 ਸਾਲ ਤੋਂ ਕੇਂਦਰ ਦੇ ਵਿੱਚ ਮੋਦੀ ਨੀਤ ਭਾਜਪਾ ਸਰਕਾਰ ਚੱਲ ਰਹੀ ਹੈ, ਉਹ ਸਰਕਾਰ ਨੇ 5 ਸਾਲਾਂ ਦੇ ਵਿੱਚ ਸਿਵਾਏ ਜੁਮਲਿਆਂ ਤੋਂ ਲੋਕਾਂ ਨੂੰ ਹੋਰ ਕੁਝ ਨਹੀਂ ਦਿੱਤਾ। ਕਦੀ 15 ਲੱਖ ਦੀ ਗੱਲ ਕਰਦੇ ਸੀਗੇ, 1 ਰੁਪਈਆ ਕਿਸੇ ਨੂੰ ਨਹੀਂ ਮਿਲਿਆ। ਫਿਰ ਕਹਿੰਦੇ ਸੀ ਕਾਲਾ ਧਨ ਲੈ ਕੇ ਆਵਾਂਗੇ, ਕੋਈ ਕਾਲਾ ਧਨ ਵਾਪਸ ਨਹੀਂ ਆਇਆ। ਪਹਿਲਾਂ ਫਿਰ ਨੋਟਬੰਦੀ ਕਰਤੀ, GST ਲਾਗੂ ਕਰ ਦਿੱਤੀ, ਮਤਲਬ ਕੋਈ ਇੱਕ ਚੀਜ਼ ਹੈ ਹੀ ਨਹੀਂ ਸੀ। ਮਤਲਬ ਸਟਾਰਟਿੰਗ ਦੇ ਵਿੱਚ ਪਿਛਲੀ ਵਾਰ ਨਾਰਾ ਸੀ ਕਿ ਅੱਛੇ ਦਿਨ ਆਏਂਗੇ, ਲੇਕਿਨ ਅੱਜ 5 ਸਾਲ ਬੀਤਣ ਦੇ ਬਾਵਜੂਦ ਕਿਸੇ ਦੇ ਅੱਛੇ ਦਿਨ ਨਹੀਂ ਆਏ, ਸਾਰਿਆਂ ਦੇ ਬੁਰੇ ਦਿਨ ਆਏ ਆ ਹਿੰਦੁਸਤਾਨੀਆਂ ਦੇ। ਐਤਕੀ ਹੁਣ ਉਸ ਨਾਰੇ ਨੂੰ ਛੱਡ ਦਿੱਤਾ ਹੈ। ਹੁਣ ਐਤਕੀ ਚੌਕੀਦਾਰ, ਗਲੀ ਗਲੀ ਮੇਂ ਚੌਕੀਦਾਰ, ਮੈਂ ਵੀ ਚੌਕੀਦਾਰ, ਆਪ ਵੀ ਚੌਕੀਦਾਰ, ਮਤਲਬ ਇੱਕ ਤੋਂ ਬਾਅਦ ਇੱਕ ਨਵਾਂ ਜੁਮਲਾ ਇਹ ਸਰਕਾਰ ਲੋਕਾਂ ਨੂੰ ਸੁਣਾ ਰਹੀ ਹੈ, ਸਿਵਾਏ ਜੁਮਲਿਆਂ ਤੋਂ ਕੁਝ ਨਹੀਂ ਕੀਤਾ। ਉਹਨੂੰ ਮੁੱਖ ਰੱਖਦੇ ਹੋਏ ਕਾਂਗਰਸ ਪਾਰਟੀ ਨੇ ਇਸ ਜਾਗਰਤੀ ਰੈਲੀ ਨੂੰ ਨਾਮ ਦਿੱਤਾ ਹੈ ਕਿ ਦੇਸ਼ ਨੂੰ ਜਗਾਉਣ ਵਾਸਤੇ, ਲੋਕਾਂ ਨੂੰ ਜਗਾਉਣ ਵਾਸਤੇ ਕਿ ਇਹ ਜਿਹੜੀ 5 ਸਾਲ ਤੋਂ ਸਰਕਾਰ ਬੈਠੀ ਹੈ, ਇਹਨੇ ਲੋਕਾਂ ਨੂੰ ਕੁਝ ਨਹੀਂ ਦਿੱਤਾ, ਨਾ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਨਾ ਕੋਈ ਕਾਰੋਬਾਰ ਦੇ ਵਿੱਚ, ਬਿਜ਼ਨਸ ਦੇ ਵਿੱਚ, ਸਾਰੇ ਪਾਸਿਓਂ ਹਿੰਦੁਸਤਾਨ ਦਾ ਗ੍ਰਾਫ ਜਿਹੜਾ ਉਹ ਬਿਲਕੁਲ ਲੋਕ ਵਿਹਲੇ ਹੋ ਗਏ ਆ। ਤੋ ਇਹਨੂੰ ਮੁੱਖ ਰੱਖਦੇ ਹੋਏ ਲੋਕਾਂ ਨੂੰ ਜਗਾਉਣ ਵਾਸਤੇ ਜਾਗਰਤੀ ਰੈਲੀ ਜਿਹੜੀ ਹੈ, ਬਾਈਕ ਰੈਲੀ ਕੱਢੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਕੇਂਦਰ ਦੇ ਵਿੱਚ ਇਸ ਸਰਕਾਰ ਨੂੰ ਚੱਲਦਾ ਕੀਤਾ ਜਾਵੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਬਣੇ, ਤਾਂ ਕਿ ਲੋਕਾਂ ਨੂੰ ਜਿਵੇਂ ਪਹਿਲਾਂ ਰੋਜ਼ਗਾਰ ਦੀ ਜਗ੍ਹਾ ਤੇ ਰੋਜ਼ਗਾਰ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ, ਕਾਰੋਬਾਰੀਆਂ ਦੇ ਕਾਰੋਬਾਰ ਚੱਲਣ ਔਰ ਜਿਹੜਾ ਐਜੂਕੇਸ਼ਨ ਦਾ ਸਤਰ ਹੈ, ਹੋਰ ਜਿਹੜੀ ਗਰੀਬੀ ਰੇਖਾ ਦੀ ਜਿਹੜੀ ਸਥਿਤੀ ਹੈ, ਲੋਕਾਂ ਨੂੰ ਜੋ ਵਾਅਦੇ ਕੀਤੇ ਸੀਗੇ ਕਿ ਅਸੀਂ ਅਗਰ ਲੋਕਾਂ ਨੂੰ, ਗਰੀਬਾਂ ਨੂੰ ਆਹ ਦੇਵਾਂਗੇ, ਉਹ ਦੇਵਾਂਗੇ, ਕੋਈ ਕਿਸੇ ਨੂੰ ਮਕਾਨ ਨਹੀਂ ਮਿਲਿਆ, ਕੋਈ ਕਿਸੇ ਨੂੰ ਕੁਝ ਨਹੀਂ ਮਿਲਿਆ। 2 ਕਰੋੜ ਨੌਕਰੀਆਂ ਦੇਣ ਦਾ ਵਾਅਦਾ ਇੱਕ ਸਾਲ ਦੇ ਵਿੱਚ ਕੀਤਾ ਸੀ, ਯਾਨੀ 5 ਸਾਲ 'ਚ 10 ਕਰੋੜ ਲੋਕਾਂ ਨੂੰ ਰੁਜ਼ਗਾਰ ਦੇਣਾ ਸੀਗਾ। ਤੇ ਜਦ ਕਿ ਜਿਹੜੀ ਜੋ ਰਿਪੋਰਟ ਹੈ, ਉਹਦੇ ਮੁਤਾਬਕ ਇਹਨਾਂ ਨੇ 10 ਲੱਖ ਲੋਕਾਂ ਨੂੰ ਵੀ ਸਾਲ ਦਾ ਰੁਜ਼ਗਾਰ ਨਹੀਂ ਦਿੱਤਾ। ਤੋਂ ਕੇਂਦਰ ਸਰਕਾਰ ਨੂੰ ਇਹ ਚਲਦੇ ਕਰਨ ਵਾਸਤੇ ਇਹ ਇੱਕ ਰਾਹੁਲ ਗਾਂਧੀ ਜੀ ਹੁਣ ਇੱਕ ਪਲਾਨ ਲੈ ਕੇ ਆਏ, ਜਿਹਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਕਿ ਅਗਰ ਸਾਡੀ ਸਰਕਾਰ ਬਣਦੀ ਹੈ ਤਾਂ 72,000 ਰੁਪਇਆ ਹਰ ਸਾਲ ਇੱਕ ਗਰੀਬ ਆਦਮੀ ਦੇ ਖਾਤੇ ਦੇ ਵਿੱਚ ਆਏਗਾ। 6000 ਰੁਪਇਆ ਇੱਕ ਉਹਨੂੰ ਮਹਿੰਗਾਈ ਭੱਤਾ ਕਹਿ ਲਓ ਜਾਂ ਗਰੀਬੀ ਰੇਖਾ ਤੋਂ ਥੱਲੇ ਜਿਹੜੇ ਲੋਕ ਆ, ਉਹਨਾਂ ਨੂੰ ਦਿੱਤੇ ਜਾਣਗੇ। ਔਰ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਜੋ ਵਾਅਦਾ ਕਰਦੀ ਹੈ, ਉਹਨੂੰ ਪੂਰਾ ਕਰਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਾਂਗਰਸ ਪਾਰਟੀ ਨੇ ਸੇਵਾ ਦਲ ਦੀ ਡਿਊਟੀ ਲਾਈ ਹੈ। ਸੇਵਾ ਦਲ ਦੇਸ਼ ਕਾ ਬਲ, ਹਿੰਦੁਸਤਾਨੀ ਸੇਵਾ ਦਲ ਜਿਹੜਾ ਸ਼ੁਰੂ ਹੋਇਆ ਸੀ, ਅੱਜ ਦੇਸ਼ ਦੇ ਵਿੱਚ ਜੋ ਹਾਲਾਤ ਪੈਦਾ ਹੋ ਗਏ ਹਨ, ਹੁਣ ਕਾਂਗਰਸ ਸੇਵਾ ਦਲ ਨੇ ਨਾਰਾ ਦਿੱਤਾ ਹੈ ਕਿ पहले लड़े थे गोरों से, अब लड़ेंगे चोरों से। ਇਹ ਜਿਹੜੀ ਚੋਰਾਂ ਦੀ ਸਰਕਾਰ ਹੈ, ਇਹਨੂੰ ਭਜਾਉਣ ਵਾਸਤੇ ਔਰ ਕਾਂਗਰਸ ਪਾਰਟੀ ਸਰਕਾਰ ਬਣਾਉਣ ਵਾਸਤੇ ਇਹ ਜਿਹੜੀ ਜਾਗਰਤੀ ਰੈਲੀ ਸ਼ੁਰੂ ਕੀਤੀ ਜਾ ਰਹੀ ਹੈ, ਇਹੀ ਸਾਡਾ ਮਕਸਦ ਹੈ। ਜੈ ਹਿੰਦ, ਜੈ ਭਾਰਤ।
ਪਾਰਟੀ ਵੱਲੋਂ ਜਿਹੜੀ ਕਿ ਅੱਜ ਪਹਿਲੀ ਸ਼ੁਰੂਆਤ ਕੀਤੀ ਜਾ ਰਹੀ ਹੈ।
देखिए, शुरुआत तो हमारी काफ़ी देर से चल रही है। हमारी बहुत सारे ज़्यादा रैलियां पूरे हिंदुस्तान में निकली, कांग्रेस सेवा दल की झंडा रैली और आज ये मोटरसाइकिल बाइक रैली है, जैसा कि इलेक्शन का बिगुल बजा है और पूरे हिंदुस्तान में कांग्रेस सेवा दल बाइक रैली निकाल रही है। हमारी पंजाब के अंदर स्टार्ट हुई है कल से। कल हमारी जलंधर में थी, आज कपूरथला में, इसी के साथ पूरे जिलों में पंजाब के हम ये बाइक रैली निकाल रहे हैं। इसको हम विजय रैली का जो नाम दिया है, हमारी तिरंगा रैली की तरह ये हमारी रैली है। लोगों को कांग्रेस के बारे में और लोगों को जगाना है, जागृत करना है। जैसे कि हमारे प्रियंका गांधी जी ने भी कहा है, राहुल गांधी जी ने भी कहा है, लालजी देसाई जी ने भी कहा है कि अब जो बदलाव का समय आया है, वो हम पंजाब से शुरू कर रहे हैं, क्योंकि ये 13 सीटें हैं, 13 की 13 बिल्कुल क्लियर सीटें हैं। एक वन साइडेड हमने देखा है, लोगों ने माइंड बनाया है कांग्रेस की तरफ पंजाब के अंदर। ये बड़ी मुबारक की बात है, क्योंकि कांग्रेस जो है आने वाली सरकार बनाने वाली है और राहुल गांधी जी वहाँ पे प्रधानमंत्री होंगे और मेजॉरिटी, थम्पिंग मेजॉरिटी से हम सरकार बनाएंगे। अब की बार लोगों को धोखा नहीं दे सकते, क्योंकि इन्होंने पहले जो धोखे दिए हैं, 5 साल में जो वायदे किए हैं बीजेपी ने इलेक्शन मैनिफेस्टो के अंदर, उस इलेक्शन मैनिफेस्टो का एक भी वायदा पूरा नहीं हुआ है। अब किस मुंह से लोगों के पास जाएंगे? और कांग्रेस ही एक ऐसी जमात है, पार्टी है जो हिंदू, मुस्लिम, सिख, ईसाई, गरीबों को, मजदूरों को, सबको न्याय दे सकती है, छात्रों को, सब बच्चे बच्चियों को, नौजवानों को, बेरोजगारों को हर चीज़ दे सकती है। इन्होंने हाँ, किसानों का कर्जा माफ किया है और जो कहा है, अब थोड़े ही टाइम रहा है, आपने देखा फिर भी आते आते हमारी जहाँ जहाँ सरकारें हुई, थोड़ा थोड़ा कर्जा माफ हुआ है। और आगे जो 3-5 साल पूरे कंप्लीट करेगी कांग्रेस जहाँ भी है, तो वहाँ सारे के सारे जो लोगों के जो मुश्किलातें हैं, जो वायदे किए हैं इलेक्शन के दौरान या इलेक्शन से पहले, वो कांग्रेस पूरी खरी उतरेगी लोगों की उम्मीदों पे।
ਸਰ, ਜੇ ਗੱਲ ਕੀਤੀ ਜਾਵੇ ਤਾਂ ਕੈਪਟਨ ਸਾਹਿਬ ਜੀ ਪਿਛਲੇ 2 ਸਾਲਾਂ ਤੋਂ ਜਿਹੜੇ ਉਹਨਾਂ ਨੇ ਆਪਣੇ ਮੈਨੀਫੈਸਟੋ ਵਿੱਚ ਵਾਅਦੇ ਕੀਤੇ ਸੀ ਪੰਜਾਬ ਦੀ ਜਨਤਾ ਨਾਲ, ਉਹ ਤਾਂ ਅਜੇ ਤੱਕ ਪੂਰੇ ਨਹੀਂ ਹੁੰਦੇ ਦਿਖ ਰਹੇ।
देखो, 2 साल ज़्यादा नहीं होते, 1.5-2 साल ज़्यादा नहीं होते, अभी 3 साल बचे हैं। अब मोदी ने 5 साल में कुछ नहीं किया तो फिर भी उन्होंने कुछ किया, किसानों के कर्जे माफ किए, वो रोजगार भी दिए। आपने देखा जहाँ पे ड्रग्स की जो लत लगी थी नौजवानों के अंदर, उसका भी जो कम हुआ है वो भी आपने देखा। जहाँ सड़कें बनी, जहाँ पानी मिले, लोगों को पेंशनें मिली, बहुत सारे काम हुए हैं। लेकिन अब 3 साल और आप जब देखोगे तो फिर पता चलेगा क्या कैप्टन साहब ने पूरे अपने वायदों पे उतरे या नहीं उतरे खरे। ये हमारा मानना।
ਗੁਰਪਿਆਰੋ, bibi zagir kaur ਹੋਵੇ, ਟਕਸਾਲੀ ਆਗੂਆਂ ਦੇ ਜੇਜੇ ਸਿੰਘ ਹੋਣ ਜਾਂ ਫਿਰ ਕਾਂਗਰਸੀ ਉਮੀਦਵਾਰ ਜਸਵੀਰ ਸਿੰਘ ਗਿੱਲ ਉਰਫ ਡਿੰਪਾ, ਪਰ ਇੱਕ ਗੱਲ ਤਾਂ ਤੈਅ ਹੈ ਕਿ bibi paramjit kaur khalra ਦੇ ਨਾਲ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਜੁੜੀ ਹੋਈ ਹੈ ਤੇ ਹਰ ਕੋਈ ਉਹਨਾਂ ਨੂੰ ਜਿਤਾਉਣਾ ਚਾਹੁੰਦਾ ਹੈ, ਕਿਉਂਕਿ ਖਾਲੜਾ ਪਰਿਵਾਰ ਦੀ ਜੋ ਦੇਣ ਸਿੱਖ ਕੌਮ ਨੂੰ ਹੈ, ਉਹ ਕਰਜ਼ ਸਿੱਖ ਕੌਮ ਇਸ ਪਰਿਵਾਰ ਦਾ ਕਦੇ ਵੀ ਨਹੀਂ ਉਤਾਰ ਸਕਦੀ। ਪਰ ਹਾਂ, ਇੱਕ ਸ਼ਰਧਾਂਜਲੀ ਉਸ ਸਿੰਘ ਸ਼ਹੀਦ ਨੂੰ ਜ਼ਰੂਰ ਦੇ ਸਕਦੇ ਹਾਂ ਜੋ 25,000 ਲਵਾਰਿਸ ਲਾਸ਼ਾਂ ਦਾ ਵਾਰਿਸ ਬਣਿਆ ਤੇ ਵਾਰਿਸ ਬਣ ਕੇ ਆਪ ਲਾਸ਼ ਬਣ ਗਿਆ, ਸ਼ਹੀਦ ਹੋ ਗਿਆ, ਉਹ ਵੀ ਇਸ ਕੌਮ ਵਾਸਤੇ। ਤੁਹਾਨੂੰ ਕੀ ਲੱਗਦਾ ਹੈ, ਆਉਣ ਵਾਲੀਆਂ ਚੋਣਾਂ ਦੇ ਵਿੱਚ ਖਡੂਰ ਸਾਹਿਬ ਸੀਟ ਤੋਂ ਬਾਜ਼ੀ ਕੌਣ ਮਾਰੇਗਾ? bibi zagir kaur, ਟਕਸਾਲੀ ਆਗੂ ਜੇਜੇ ਸਿੰਘ, ਕਾਂਗਰਸੀ ਆਗੂ ਸਰਬਜੀਤ ਸਿੰਘ ਗਿੱਲ ਜਾਂ bibi paramjit kaur khalra? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। Gurbani Akhand Bani ਵਾਸਤੇ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।